ਇਹ ਜਿਹੜੀ ਤਾਂ ਸਿਸਟਰ ਦੀ ਡੈਥ ਹੋਈ ਏ ਕਿ ਭੀ ਮੈਂ ਵੀ ਅੱਗੇ ਕਿ ਚਲੀ ਜਾਂਦੀ ਮੈਂ ਮਦਦ ਉਹਨੇ ਵੀ ਟਾਈਮ ਲਾ ਕੇ ਦਾ ਵੀ ਨਾ ਜਾ ਨਾ ਜਾ ਤੇ ਮੈਂ ਮਾ ਮੁਰਗੀ ਇੰਦੇ ਵਾਇ ਮਾ ਬਾਜਾ ਮਾਰੇ ਪਿੱਛਾ ਚੱਲੀਏ ਆਪਾਂ ਅੱਜ ਬਿਠੇ ਚੰਗੇ ਭਰੇ ਬਿਠੇ ਆਂ ਤੇ ਨਹੀਂ ਰੁਗੀ ਇਹ ਕਹਿੰਦੇ ਤੇ ਮੁੰਡ ਰੁੜ ਗਈ ਆ ਪਾਣੀ ਜਿਆਦਾ ਸੀ ਮਾਹ ਬਚਾਵਾ ਪਾਣੀ ਜਿਆਦਾ ਸੀ ਪਾਣੀ ਤੋਂ ਬਹੁਤ ਜਿਆਦਾ ਪਾਣੀ ਪਾਣੀ ਮੈਨਾਂ ਨੇ ਤਾਂ ਪਾਣੀ ਆ ਮੈਂ ਆਹ ਰੋਡ ਤੇ ਲਿਆਂ ਕੀ ਨਾ ਕੀ ਇਹਦਾ ਨਾ ਕੀ ਨਾ ਕਲੇੰਜਰ ਹੋ ਰਿਹਾ ਇਥੇ ਤੁਹਾਡੇ ਕੋਲ ਰਹਿੰਦੇ ਹਾਂ ਜੀ ਇੱਥੇ ਸੇਵਾ ਵੀ ਕਰਦੇ ਕੀ ਮੰਗ ਕਰਦੇ ਆ ਪ੍ਰਸ਼ਾਸਨ ਤੋਂ ਮੰਨ ਕੀ ਕਰਦੇ ਆ ਪ੍ਰਸ਼ਾਸਨ ਨੂੰ ਮੰਨ ਕੀ ਕਰਦੇ ਆ ਪ੍ਰਸ਼ਾਸਨ ਨੂੰ ਉਹ ਮੰਗ ਕਰਦੇ ਆ ਕਿ ਇਹੋ ਜੀ ਵੀ ਇਹ ਬਾਜਾਂ ਦੀ ਥਿਓ ਮੈਂ ਰੋਜ਼ ਪਾਣੀ ਪੱਕਾ ਡੇ ਰਿੰਦਾ ਮੇਰਾ ਨਾਮ ਸਰ ਪ੍ਰਗਟ ਸਿੰਘ ਜੀ ਕਿਹੜਾ ਪਿੰਡ ਹੈ ਪਿੰਡ ਮੇਰਾ ਰਤਾ ਜੀ ਅੱਡਾ ਟੱਲੀ ਸਾਹਿਬ ਹੈ ਗੁਰਦੁਆਰਾ ਟੱਲੀ ਸਾਹਿਬ ਇੱਥੇ ਹਾਂ ਜੀ ਜਿਹੜੇ ਬਜ਼ੁਰਗ ਮਾਤਾ ਦੇ ਹੋਈ ਡੈਥ ਕਿਵੇਂ ਹੋਈ ਇਹ ਵੀਰ ਜੀ ਕੱਲ ਦੇ ਪਾਣੀ ਆਉਣ ਤੋਂ ਪਹਿਲਾਂ ਇੱਥੇ ਗੁਰਦੁਆਰਾ ਸਾਹਿਬ ਆਏ ਸੀ ਮੁੜ ਕੇ ਪਾਣੀ ਦਾ ਵਹਾਹੀ ਨਾ ਹੋ ਗਿਆ ਕਿ ਇਹਨਾਂ ਕੋ ਵਾਪਸ ਘਰ ਨਹੀਂ ਜਾਇਆ ਗਿਆ ਇਹ ਹੁਣ ਇੱਥੇ ਹੀ ਰਸਤੇ ਥੋੜਾ ਜਿਹਾ ਪਾਣੀ ਇਹਨਾਂ ਨੂੰ ਲੱਗਿਆ ਕਿ ਲੱਥਾ ਵਾ ਤੇ ਇਹਨਾਂ ਦਾ ਨਾਲ ਬਰਦਰ ਹੀ ਤੇ ਅਜੇ ਥੋੜਾ ਜਿਹਾ ਗਾਂ ਹੀ ਹੋਏ ਨੇ ਇਥੋਂ ਅੱਡੇ ਤੋਂ ਥੋੜਾ ਜਿਹਾ ਗਾਂ ਹੀ ਤੇ ਅਜੇ ਪਿੰਡ ਦੇ ਕਾਫੀ ਦੂਰ ਇਹਨਾਂ ਦਾ ਤੇ ਇਹਨਾਂ ਪਿਆਲੀ ਦੇ ਕਿਤੇ ਪੈਰ ਫਿਸਲ ਗਿਆ ਤੇ ਜਿਦਾ ਕਰਕੇ ਉੜ ਕੇ ਰੁੜ ਗਏ ਆ ਤੇ ਇਹਨਾਂ ਦੀ ਮੌਤ ਹੋ ਗਈ ਹੈਗਾ ਫੁਰਕੇ ਇੱਥੇ ਗੁਰਦੁਆਰਾ ਸਾਹਿਬ ਲਿਆਂਦੇ ਇਹਨਾਂ ਨੂੰ ਹੈਲਪ ਕਰਕੇ ਕੱਢ ਕੇ ਲਿਆਂਦਾ ਵਾ ਫਰੇਗੜ ਖੜਿਆ ਵਾ ਆਪਣੇ ਗੁਰਦੁਦਰਾ ਕਾਰ ਸੇਵਾ ਬਾਬਾ ਗੁਰੂ ਦੇ ਬਾਗ ਵਾਲਿਆਂ ਦੀ ਬਾਬਾ ਗੁਰਮਖਸ ਸਿੰਘ ਜੀ ਉਹਨਾਂ ਨੇ ਗੱਡੀ ਮਿੰਟੋ ਮਿੰਟ ਦਿੱਤੀ ਆਪਣੀ ਫਦੇਗੜ ਖੜਿਆ ਵਾ ਹਸਪੀਟਲ ਉੱਥੇ ਜਾ ਕੇ ਉਹਨਾਂ ਨੇ ਮ੍ਰਿਤਕ ਕਰਾਰ ਦਿੱਤਾ ਇਹਨੂੰ ਕਿ ਨਹੀਂ ਖਤਮ ਹੋ ਗਿਆ ਤੇ ਪ੍ਰਸ਼ਾਸਨ ਇੱਥੇ ਕੋਈ ਨਹੀਂ ਬੌੜਿਆ ਜੀ ਵੇਖੋ ਇੱਥੋਂ ਸਵੇਰੇ ਸਵੇਰੇ ਹੋਣਾ ਫਦੇਗੜ ਗਈ ਫਰੇਗੜ ਆਈ ਐ ਇੱਥੇ ਗੁਰਦਾਰਾ ਸਾਹਿਬ ਵਿੱਚ ਵੀ ਇੱਕ ਲੜਨੀ ਲੱਗੀ ਇੱਧਰ ਕੰਮ ਮਾਰ ਕੇ ਵੇਖ ਲੋ ਐ ਐਸ ਡੀ ਐਮ ਸਾਹਿਬ ਲਿਖਿਆ ਵਾ ਗੱਡੀ ਦੇ ਉੱਤੇ ਪਰ ਮੁਲਾਜ਼ਮ ਇਥੇ ਕੋਈ ਨਹੀਂ ਆ ਗਿਆ ਕੋਈ ਸਰਕਾਰ ਦਾ ਪ੍ਰਬੰਧ ਹੀ ਕੋਈ ਨਹੀਂ ਹੈ ਸਰਕਾਰ ਦਾ ਕੋਈ ਪ੍ਰਬੰਧ ਨਹੀਂ ਹੈਗਾ ਕਿਉਂਕਿ ਹੋ ਸਕਦਾ ਚਲੋ ਜੇ ਇਥੇ ਕੋਈ ਪ੍ਰਬੰਧ ਹੁੰਦਾ ਤੇ ਉਸੇ ਵੇਲੇ ਦੀ ਜਾਨ ਵੀ ਬਚਾਈ ਜਾ ਸਕਦੀ ਸੀ ਕਿੰਨੇ ਕਿ ਉਮਰ ਹੈ ਤਾਂ ਦੀ ਇਹ ਆਡੇ ਜੀ ਇੱਥੋਂ ਬਾਬਾ ਗਰਮੀਤ ਸਿੰਘ ਆ ਖੋਦੇ ਬੇਟ ਤੋਂ ਉਹਦੀ ਸਿਸਟਰ ਆ ਤੇ 45 ਸਾਲ ਦੀ ਉਮਰ ਹੈ ਲੇਡੀਜ਼ ਦੀ ਤੇ ਚਲੋ ਇਹਨੇ ਜਦੋਂ ਰੁੜੀ ਇਹਨੇ ਰੌਲਾ ਰੱਪਾ ਪਾਇਆ ਉਹ ਇੱਥੇ ਲੱਗੇ ਸੈਲਰ ਹੀ ਤੇ ਉਥੋਂ ਜਿਹੜੀ ਲੇਬਰ ਹੀ ਉਹਨਾਂ ਨੇ ਸ਼ਾਲਾ ਮਾਰ ਕੇ ਵੀ ਬਚਾਉਣ ਦੀ ਕੋਸ਼ਿਸ਼ ਬੜੀ ਕੀਤੀ ਪਰ ਪਾਣੀ ਦਾ ਵਹਾਅ ਜ਼ਿਆਦਾ ਕਰਕੇ ਉਹ ਗਾਂ ਰੁੜ ਗਈ ਆ ਗਾਂ ਰੋੜਨ ਕਰਕੇ ਫਿਰ ਉਹਨਾਂ ਰੱਸਾ ਰੱਸਾ ਪਾ ਕੇ ਜਦੋਂ ਫੜ ਕੇ ਜਿੰਨੇ ਚਿਰ ਨੂੰ ਲਿਆਂਦੀ ਵਾਪਸ ਉਹਨੇ ਚਰ ਨੂੰ ਇੱਥੇ ਲਿਆ ਕੇ ਚਲੋ ਆਪਾਂ ਫਰਸਟ ایڈ ਦਿੱਤੀ ਆ ਪਰ ਨਹੀਂ ਉਹਨਾਂ ਦੀ ਫਿਰ ਜਿਹੜਾ ਸਾਹ ਸੁ ਨਹੀਂ ਆਉਂਦਾ ਇਹਦਾ ਕਰਕੇ ਬਾਅਦ ਚ ਫਰੀ ਗੜ ਹਸਪੀਟਲ ਖੜਿਆ ਉੱਥੇ ਜਾ ਕੇ ਉਹਨਾਂ ਦਾ ਦਮ ਤੋੜਤਾ ਪ੍ਰਸ਼ਾਸਨ ਕਹਿ ਰਿਹਾ ਕਿ ਅਸੀਂ ਐਨ ਡੀ ਆਰ ਪਹੁੰਚੀਆਂ ਟੀਮਾਂ ਜਿਹੜੀਆਂ ਬਿਲਕੁਲ ਤਿਆਰ ਤਿਆਰ ਕਰਕੇ ਕਿਹਾ ਕਿ ਜੇ ਉਹ ਹੁੰਦੀ ਤੇ ਲੱਗਦਾ ਬਚਾਉ ਸਕਦਾ ਜੀ ਐਨ ਡੀ ਆਰ ਦੀ ਜਿਹੜੀ ਟੀਮ ਹੈ ਨਾ ਜੇ ਕੋਈ ਆਈ ਆ ਤੇ ਜਾਨ ਬੱਜ ਜਾ ਜਾਨ ਬੱਜ ਸਕਦੀ ਹੀ ਆਉਣੀ ਹੁਣ ਜਿੱਦਾਂ ਮੰਨ ਲਓ ਉਹਦਾ ਲੋੜ ਐ ਸ਼ਾਮਾਂ ਨੂੰ ਪੈਂਦਾ ਚਾਹੇ ਸਵੇਰੇ ਪੈਂਦਾ ਹੁਣ ਅੱਜ ਦਿਨ ਚੜਦੇ ਆ 6 ਵਜੇ 6 6:30 7 ਵਜੇ ਦਾ ਕੰਮ ਤਕਰੀਬਨ 7:00 ਵਜੇ 7 ਵਜੇ ਹਾਦਸਾ ਹੋਇਆ ਤੇ 7 ਵਜੇ ਤੱਕ ਅਜੇ ਤੱਕ ਨਾ ਦੇਥੇ ਕੋਈ ਪੁਲਿਸ ਪ੍ਰਸ਼ਾਸਨ ਆ ਤੇ ਨਾ ਹੀ ਇੱਥੇ ਕੋਈ ਪ੍ਰਬੰਧਕ ਐ ਸਰਪੇ ਕੇ ਗੱਡੀ ਲੱਗੀ ਐ ਐਸ ਡੀ ਐਮ ਗੱਡੀ ਦੇ ਅਗਲੇ ਪੰਨੇ ਲਿਖਿਆ ਹੋਆ ਐਸ ਡੀ ਐਮ ਸਭ ਤੇ ਗੱਡੀ ਦੇ ਵਿੱਚ ਕੋਈ ਮੁਲਾਜ਼ਮ ਨਹੀਂ ਲੱਤਰਦਾ ਹੀ ਨਹੀਂ ਗੱਡੀ ਚੋਂ ਲੱਗੇ ਚਾਗੇ ਵੀ ਹੈ ਨਹੀਂ ਆ ਤੇ ਐ ਐਂਬੂਲੈਂਸ ਦਾ ਕੋਈ ਇੱਥੇ ਪਰ ਬੰਦ ਨਹੀਂ ਹੈਗਾ ਕੋਨ ਵਾਸਤੇ ਨਹੀਂ ਕੀਤੀ ਤਾਂ ਗੱਡੀ ਲਾ ਕੇ ਬੋਲੈਂਸ ਦਾ ਵੀ ਵੀਰਜੀ ਇੱਥੇ ਕੋਈ ਪ੍ਰਬੰਧ ਨਹੀਂ ਹੁਣ ਵੇਖੋ ਪੀ ਇਹ ਗੁਰੂ ਘਰ ਆ ਚਲੋ ਇੱਥੇ ਇੱਕ ਇੰਨੇ ਪਿੰਡਾਂ ਦਾ ਜਿਹੜਾ ਵਾ ਹੜਪੀੜਤ ਨਾਲ ਲੋਕ ਮਰਨ ਦੇ ਲੋਕਾਂ ਦੇ ਘਰਾਂ ਚ ਪਾਣੀ ਵੜ ਗਿਆ ਵਾ ਡੰਗਰ ਬੱਛਾ ਜਿਹੜਾ ਹੀ ਉਹ ਸੁਰੱਖੇਸਤਾ ਵਾਲੇ ਪਹੁੰਚਾਇਆ ਵਾ ਹੁਣ ਇੱਥੇ ਨਾ ਤੇ ਕੋਈ ਪੀਣ ਵਾਲੇ ਪਾਣੀ ਦਾ ਅਜੇ ਤੱਕ ਪ੍ਰਬੰਧ ਕੀਤਾ ਵਾ ਕਿਉਂਕਿ ਫਿਲਟਰਾਂ ਚ ਪਾਣੀ ਮੁੱਕ ਗਿਆ ਵਾ ਜਿਹੜਾ ਥਲੜਾ ਪਾਣੀ ਹੋਰੀਤ ਵਾਲਾ ਆਉਂਦੇ ਆ ਤੇ ਨਾ ਕੋਈ ਪਾਣੀ ਲੈ ਕੇ ਬੋੜਿਆ ਤੇ ਨਾ ਉਦਾਂ ਵੀ ਨਹੀਂ ਕਿਸੇ ਨੇ ਸਾਰ ਲਈ ਤੇ ਕੋਈ ਇਹਦੇ ਸਬੰਧੀ ਤੁਸੀਂ ਪੁਲਿਸ ਨੂੰ ਸੂਚਿਤ ਕੀਤਾ ਜੇ ਦੀ ਰਖਾਇਆ ਤੇ ਲੈ ਕੇ ਆਏ ਆ ਜੀ ਲਾਸ਼ ਹੁਣ ਕਰਦੇ ਆ ਲੈ ਕੇ ਆਏ ਆ ਜੇ ਤੇ ਲੈ ਕੇ ਆਏ ਆ ਹੁਣ ਸੰਪਰਕ ਕਰਦੇ ਆ ਕੀ ਮੰਗ ਕਰਦੇ ਆ ਆਪਾਂ ਪ੍ਰਸ਼ਾਸਨ ਤੋਂ ਆਪਾਂ ਪ੍ਰਸ਼ਾਸਨ ਤੋਂ ਮੰਗ ਕਰਦੇ ਆ ਕਿ ਇਹ ਜਿਹੜਾ ਜਾਨੀ ਮਾਨੀ ਨੁਕਸਾਨ ਆ ਇਹ ਅਜੇ ਵੀ ਪਾਣੀ ਵਧਣ ਦੇ ਆਵਾ ਤੇ ਪ੍ਰਸ਼ਾਸਨ ਨੂੰ ਮੰਗ ਕਰਦੇ ਆ ਵੀ ਜਿਹੜਾ ਕੋਈ ਲੋਕ ਅਜੇ ਫਸੇ ਆ ਡੇਰਿਆਂ ਦੇ ਉੱਤੇ ਚਾਹੇ ਉਹਨਾਂ ਨੂੰ ਕਿਤੇ ਸੁਰੱਖਿਤਾ ਵਿੱਚ ਸਾਡੇ ਆਪਣੇ ਹੀ ਫਸੇ ਆ ਮੇਰੇ ਪਿੰਡ ਰਤੇ ਸਾਡੀ ਤਾਈ ਮੇਰੀ ਇੱਕ ਭਾਬੀ ਉਹ ਡੇਰੇ ਦੇ ਫਸੇ ਆ ਉੱਥੇ ਕੋਈ ਕਿਸ਼ਤੀ ਦਾ ਪ੍ਰਬੰਧ ਨਹੀਂ ਹੋਇਆ ਅਜੇ ਤੱਕ ਉਹ ਉੱਥੇ ਫਸੇ ਗਏ ਨੇ ਕਿੰਨੇ ਕਿੰਨੇ ਫੁੱਟ ਜਿਹੜਾ ਪਾਣੀ ਆ ਜਿਹੜਾ ਅਸਲ ਪਿੰਡਾਂ ਦੇ ਵਿੱਚ ਪਿੰਡ ਦੇ ਵਿੱਚ ਭਾਜੀ ਸਾ 8 ਤੋਂ 9 ਫੁੱਟ ਦੇ ਵਿੱਚ ਪੈਲੀਆਂ 'ਚ ਪਾਣੀ ਆ ਤੇ ਜਿਹੜਾ ਰੋਡ ਦੇ ਪਾਣੀ ਆ ਉਹ 3 ਤੋਂ 4 ਫੁੱਟ ਤੇ 4 ਫੁੱਟ ਦਾ ਵਹਾਅ ਦੇ ਵਿੱਚ ਬੰਦਾ ਤੁਰ ਕੇ ਨਹੀਂ ਲੰਘ ਸਕਦਾ ਕਿਉਂਕਿ ਇਹ ਕਿਹੜੀ ਨਹਿਰ ਹੈ ਜਿਹੜੀ ਥੋੜੇ ਤੇ ਬਹੁਤ ਖੁੱਲਾ ਪਾਣੀ ਤੇਜ਼ ਆਉਂਦਾ ਵਹਾਅ ਬੜਾ ਪਾਣੀ ਦਾ ਹਾਂਜੀ ਆ ਵੀ ਹੁਣ ਵਹਾਅ ਦੇ ਕਾਰ ਨਹੀਂ ਰੁੜੀ ਇਹ ਵਿਚਾਰੀ ਸੜਕ ਤੇ ਤੁਰ ਹੀ ਜਾਂਦੀ ਸੀ ਪਾਣੀ ਇਹਨਾਂ ਤੇ ਇਹ ਜੀ ਕੇ ਨੂੰ ਧੱਕ ਕੇ ਲੈ ਗਿਆ ਇਹਦੇ ਪੈਰ ਨਹੀਂ ਲੱਗੇ ਮੁੜ ਕੇ ਲੱਗੇ ਦਾ ਭਰਾ ਹੀ ਬੜੀ ਫੜਨ ਦੀ ਉਹਨੇ ਕੋਸ਼ਿਸ਼ ਕੀਤੀ ਉਹ ਵੀ ਡੁੱਬ ਚਲਿਆ ਸੀ ਆ ਗਮਿੰਦ ਸਿੰਘ ਇਹ ਵੀ ਡੁੱਬ ਚਲਿਆ ਸੀ ਤੇ ਜਿਦਾ ਕਰਕੇ ਉਹ ਵਿਚਾਰੇ ਇਹਨੇ ਆਪਣੀ ਬੜੀ ਮੁਸ਼ਕਲ ਜਾਨ ਬਚਾਈ ਆ ਤੇ ਉਹ ਥੱਲੇ ਰੁੜ ਗਈ